ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਰਾਜ ਦੇ ਵਿੱਚ ਨਸ਼ਿਆਂ ਦੇ ਖਿਲਾਫ ਸਮਾਜਿਕ ਚੇਤਨਾ ਦਾ ਪ੍ਰਸਾਰ ਕਰਨ ਦੇ ਲਈ, ਨੌਜਵਾਨਾਂ ਦੀ ਊਰਜਾ ਨੂੰ ਸਹੀ ਦਿਸ਼ਾ ਦੇਣ ਦੇ ਲਈ ਦਿੱਤੇ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਡੀ.ਜੀ.ਪੀ ਪੰਜਾਬ ਸ਼੍ਰੀ ਗੌਰਵ ਯਾਦਵ ਜੀ ਦੀ ਯੋਗ ਅਗਵਾਈ ਦੇ ਵਿੱਚ ਐਸਐਸਪੀ ਫਰੀਦਕੋਟ ਡਾਕਟਰ ਪ੍ਰਗਿਆ ਜੈਨ ਵੱਲੋਂ ਸ਼ੁਰੂ ਕੀਤੇ ਗਏ ਮਿਸ਼ਨ ਨਿਸਚੈ ਤਹਿਤ ਫਰੀਦਕੋਟ ਪੁਲਿਸ ਵੱਲੋਂ ਲਗਾਤਾਰ ਹੀ ਪਿੰਡਾਂ, ਸ਼ਹਿਰਾਂ, ਕਸਬਿਆਂ ਅਤੇ ਹੋਰ ਪਬਲਿਕ ਸਥਾਨਾਂ ਪਰ ਲਗਾਤਾਰ ਹੀ ਲੋਕਾਂ ਨੂੰ ਨਸ਼ੇ ਦੇ ਮਾੜੇ ਪ੍ਰਭਾਵ ਤੋਂ ਜਾਗਰੂਕ ਕੀਤਾ ਜਾ ਰਿਹਾ ਹੈ, ਜਿਸ ਦੇ ਤਹਿਤ ਅੱਜ ਫਰੀਦਕੋਟ ਪੁਲਿਸ ਵੱਲੋਂ ਇੱਕ ਸਾਈਕਲਿੰਗ ਮੈਰਾਥਨ ਦਾ ਆਯੋਜਨ ਕੀਤਾ ਗਿਆ। ਇਹ ਮੈਰਾਥਨ ਟੀ ਪੁਆਇੰਟ ਟਹਿਣਾ ਤੋਂ ਸ਼ੁਰੂ ਕਰ ਪਿੰਡ ਚੰਦਬਾਜਾ ਟੀ ਪੁਆਇੰਟ ਰਾਹੀਂ ਟਹਿਣਾ ਤੋਂ ਖਤਮ ਹੋਈ, ਜਿਸ ਦੌਰਾਨ ਕਰੀਬ 24 ਕਿਲੋਮੀਟਰ ਦਾ ਰਸਤਾ ਤੈਅ ਕੀਤਾ ਗਿਆ। ਇਸ ਰੈਲੀ ਨੂੰ ਐਸਪੀ ਬਲਜੀਤ ਸਿੰਘ ਵੱਲੋਂ ਹਰੀ ਝੰਡੀ ਦੇ ਕੇ ਰਵਾਨਾ ਕੀਤਾ ਗਿਆ ਸੀ।
ਇਹ ਅੱਜ ਨਿਸ਼ਚੇ ਦੇ ਤਹਿਤ ਅਸੀਂ ਨਸ਼ਿਆਂ ਤੋਂ ਪ੍ਰੇਰਿਤ ਕਰਨ ਦੇ ਹਿਸਾਬ ਨਾਲ ਰੱਖਿਆ ਗਿਆ ਵਾ। ਅੱਜ ਇਸ ਰੈਲੀ ਦੇ ਵਿੱਚ ਨੌਜਵਾਨ ਵੱਧ ਤੋਂ ਵੱਧ ਭਾਗ ਲੈਣ ਤੇ ਇਸ ਪਾਸੇ ਲੱਗਣ। ਇਹ ਸਾਈਕਲ ਰੈਲੀ ਵੀ ਆ, ਅਸੀਂ ਹੋਰ ਗੇਮਸ ਵੀ ਕਰਾ ਰਹੇ ਹਾਂ, ਜਿਹਦੇ ਤਹਿਤ ਨਿਸ਼ਚੇ ਪ੍ਰੋਗਰਾਮ ਦੇ ਤਹਿਤ ਵੱਧ ਤੋਂ ਵੱਧ ਨੌਜਵਾਨ ਭਾਗ ਲੈਣ। ਅੱਜ ਦੀ ਰੈਲੀ 'ਚ ਬੜੇ ਉਤਸ਼ਾਹ ਨਾਲ ਸਾਰਿਆਂ ਭਾਗ ਲਿਆ ਵਾ ਤੇ ਇਹ ਰੈਲੀ ਅਸੀਂ ਕਰਕੇ ਤੇ ਹੋਰ ਲੋਕਾਂ ਨੂੰ ਜਾਗਰੂਕ ਕਰ ਰਹੇ ਹਾਂ। ਹਾਂਜੀ।
ਸਰ, ਇਹ ਕਿੱਥੋਂ ਸ਼ੁਰੂ ਹੋ ਕੇ ਅੱਜ ਕਿੱਥੋਂ ਤੱਕ ਜਾ?
ਇਹ ਰੈਲੀ ਹੈ ਅੱਜ ਦੀ ਹੈਗੀ ਹੈ 22 ਕਿਲੋਮੀਟਰ ਦੀ ਹੈ। ਇੱਥੋਂ ਲੈ ਕੇ ਚੰਦਬਾਜੇ ਨੂੰ ਵਾਪਸ ਘੁੰਮ ਕੇ ਤੇ ਫਿਰ ਇੱਥੇ ਆ ਕੇ ਫਿਨਿਸ਼ ਹੋ ਗਈ।
ਕਿਹੜੇ ਕਿਹੜੇ ਵਰਗ ਦੇ ਲੋਕ ਜਿਹੜੇ ਇਸ ਵਿੱਚ ਭਾਗ ਲੈ ਰਹੇ?
ਇਹਦੇ ਵਿੱਚ ਸਾਰੇ ਵਰਗ ਦੇ ਲੈ ਰਹੇ, ਸੀਨੀਅਰ ਸਿਟੀਜ਼ਨ ਵੀ ਲੈ ਰਹੇ ਆ, ਨੌਜਵਾਨ ਵੀ ਲੈ ਰਹੇ ਆ, ਮੱਧ ਵਰਗ ਦੇ ਵੀ ਬੰਦੇ ਲੈ ਰਹੇ ਆ। ਬੜੇ ਉਤਸ਼ਾਹ ਨਾਲ ਸਾਰੇ ਭਾਗ ਲੈ ਰਹੇ ਇਹਦੇ ਵਿੱਚ।
ਇਹ ਡਰੱਗ ਦੇ ਖਿਲਾਫ ਇੱਕ ਜਾਗਰੂਕਤਾ ਫੈਲਾਉਣ ਦਾ ਪੰਜਾਬ ਪੁਲਿਸ ਦਾ ਕੰਮ ਜੋ ਚੱਲ ਰਿਹਾ ਹੈ, ਉਹਦੇ ਵਿੱਚ ਇਹ ਸਾਈਕਲ ਮੈਰਾਥਨ ਕਰਾਈ ਜਾ ਰਹੀ ਹੈ। ਸਾਈਕਲ ਮੈਰਾਥਨ ਦੇ ਵਿੱਚ ਬਹੁਤ ਵੱਡਾ ਹੁੰਗਾਰਾ ਮਿਲਿਆ ਹੈ। ਸਾਡੇ ਕੋਲ ਫਰੀਦਕੋਟ ਤੋਂ ਸਾਈਕਲਿੰਗ ਗਰੁੱਪ, ਕੋਟਕਪੂਰਾ ਤੋਂ ਦੋਵੇਂ ਸਾਈਕਲ ਗਰੁੱਪ, ਕੋਟਕਪੂਰਾ ਸਾਈਕਲ ਰਾਈਡਰ ਤੇ ਦੂਸਰਾ ਪਰਮਿੰਦਰ ਜੀ ਵਾਲਾ ਗਰੁੱਪ, ਇਸ ਤੋਂ ਇਲਾਵਾ ਮੁਕਤਸਰ ਤੋਂ ਡਾਕਟਰ ਹਰਭਗਵਾਨ ਜੀ ਦਾ ਗਰੁੱਪ, ਇਹ ਤਕਰੀਬਨ 300 ਦੇ ਕਰੀਬ ਸਾਈਕਲਿਸਟ ਆ ਰਹੇ ਹੈ। ਪੂਰੇ 15 ਕਿਲੋਮੀਟਰ ਪਲੱਸ ਦਾ ਜਿਹੜਾ ਰਨ ਹੈ, ਇਹ ਕੀਤਾ ਜਾ ਰਿਹਾ ਹੈ। ਇਹਦੇ ਰਾਹੀਂ ਅਸੀਂ ਡਰੱਗ ਔਰ ਡਿਜੀਟਲ ਦੇ ਖਿਲਾਫ ਲੋਕਾਂ ਨੂੰ ਜਾਗਰੂਕ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ।
ਦੇਖਣ ਵਿੱਚ ਆਇਆ ਕਿ ਨੌਜਵਾਨ ਪੀੜ੍ਹੀ ਕਾਫੀ ਜਿਹੜੀ ਨਸ਼ਿਆਂ ਤੇ ਸ਼ਿਕਾਰ ਹੋ ਰਹੀ ਹੈ, ਉਸ ਨੂੰ ਬਚਾਉਣ ਲਈ ਇੱਕ ਜਿਹੜਾ ਪ੍ਰਪੱਖ ਜਿਹੜਾ
ਸਰ, ਇਹ ਇਹਨਾਂ ਟੀਚਿਆਂ ਦੇ ਰਾਹੀਂ, ਇਹਨਾਂ ਕੰਮਾਂ ਦੇ ਰਾਹੀਂ ਹੀ ਯੂਥ ਨੂੰ ਜਾਗਰੂਕ ਕੀਤਾ ਜਾ ਸਕਦਾ ਹੈ ਕਿ ਉਹ ਨਸ਼ਿਆਂ ਤੇ ਜਿਹੜਾ ਅੱਜ ਕੱਲ੍ਹ ਡਿਜੀਟਲ ਗੈਜਟ ਦਾ ਜਿਹੜਾ ਨਸ਼ਾ ਹੈ, ਉਹਦੇ ਤੋਂ ਛੁੱਟ ਕੇ, ਆਲਸ ਤੋਂ ਛੁੱਟ ਕੇ ਤੇ ਸਾਈਕਲਿੰਗ, ਸਪੋਰਟਸ ਦੇ ਵਿੱਚ ਆਉਣ, ਤਾਂ ਆਪਣੀ ਸਿਹਤ ਨੂੰ ਵਡਮੁੱਲਾ ਕਰਨ, ਆਪਣੀ ਸਿਹਤ ਨੂੰ ਠੀਕ ਕਰਨ ਔਰ ਦੂਸਰਿਆਂ ਦੀ ਸਿਹਤ ਨੂੰ ਵੀ ਠੀਕ ਕਰਨ ਵਾਸਤੇ ਜਾਗਰੂਕ ਕਰਨ।